ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਛੋਟੀ ਬੂਟੀ ਬਣਾਉਣੀ ਦੱਸੂੰਗੀ, ਜਿਹਨੂੰ ਲਗਾ ਕੇ ਤੁਸੀਂ ਆਪਣੇ ਪੂਰੇ ਸੂਟ ਨੂੰ ਡਿਜ਼ਾਈਨ ਕਰ ਸਕਦੇ ਜੇ। ਇਹ ਵਿਰਲੀ ਵਿਰਲੀ ਬੂਟੀ ਪਾ ਕੇ ਤੁਸੀਂ ਆਪਣੇ ਸੂਟ ਨੂੰ ਇੱਕ ਬਹੁਤ ਹੀ ਸੋਹਣੀ ਲੁੱਕ ਦੇ ਸਕਦੇ ਜੇ ਕਿ ਇਹ ਸੂਟ ਤੁਹਾਡਾ ਪਾਰਟੀ ਵੇਅਰ ਬਣ ਕੇ ਜਿਹੜਾ ਤਿਆਰ ਹੋਏਗਾ। ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ।
ਤੇ ਇਹਦੇ ਵਾਸਤੇ ਆਪਾਂ ਛੋਟੇ ਛੋਟੇ ਸਟੋਨ ਲਏ ਨੇ, ਯਾਨੀ ਕਿ ਮੋਤੀ ਲਏ ਨੇ ਛੋਟੇ ਛੋਟੇ ਇਹ ਵਾਲੇ, ਆਹ ਦੇਖੋ। ਤੇ ਇਹਨਾਂ ਦੇ ਨਾ ਜਿਹੜੀ ਸਾਈਜ਼ ਲੈਣਾ ਆਪਾਂ ਇਦਾਂ ਦਾ ਹੀ ਲੈਣਾ ਵਾ, ਯਾਨੀ ਕਿ ਗਲਾਸ ਮੋਤੀ ਇਹਨਾਂ ਨੂੰ ਬੋਲਦੇ ਨੇ। ਤੇ ਡਬਲ ਕਰਕੇ ਸੂਈ ਦੇ ਵਿੱਚ ਧਾਗਾ ਪਾ ਲੈਣਾ ਤੇ ਇਹਦੇ ਵਿੱਚ ਆਪਾਂ ਇੱਕ ਯੂਜ਼ ਕਰਾਂਗੇ ਪਰਲ ਇਹਦੇ ਅੰਦਰ, ਤੇ ਨਾਲ ਆਪਾਂ ਇਹਦੇ ਯੂਜ਼ ਕਰਾਂਗੇ ਸੀਕੁਐਂਸ, ਜਿਨ੍ਹਾਂ ਨੂੰ ਆਪਾਂ ਸਿਤਾਰੇ ਬੋਲਦੇ ਹਾਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਨਾ ਗੋਲ ਪਰਲ ਇਹਦੇ ਵਿੱਚ ਯੂਜ਼ ਕਰਨਾ ਆ। ਮੈਂ ਇਹਦਾ ਡਿਜ਼ਾਈਨ ਜਿਹੜਾ ਡਰਾ ਕੀਤਾ ਹੋਇਆ ਹੈ, ਮੈਂ ਦੁਬਾਰਾ ਡਰਾ ਕਰਕੇ ਦੱਸਣੀ ਕਿ ਆਪਾਂ ਕਿੱਦਾਂ ਕਰਨਾ ਹੈ ਇਹਨੂੰ। ਆ ਦੇਖੋ, ਆ ਪਹਿਲਾਂ ਆਪਾਂ ਸੈਂਟਰ ਦੇ ਵਿੱਚ ਇੱਕ ਪਰਲ ਲਗਾਉਣ ਦੇ ਵਾਸਤੇ ਬਣਾ ਲੈਣਾ, ਠੀਕ ਹੈ। ਇਹ ਥੋੜੀ ਜਿਹੀ ਦੇਰ ਬਾਅਦ ਇਹਨੇ ਡਾਰਕ ਹੋਣਾ ਵਾ ਤੇ ਮੈਂ ਇੱਥੇ ਬਣਾਉਂਦਾ ਨਹੀਂ। ਇੱਥੇ ਆਪਾਂ ਪਰਲ ਲਗਾਉਣਾ ਵਾ ਤੇ ਇਹਦੀਆਂ ਸਾਈਡਾਂ ਦੇ ਉੱਤੇ ਚਾਰਾਂ ਪਾਸੇ ਆਪਾਂ ਚਾਰਾਂ ਡਾਇਰੈਕਸ਼ਨ ਦੇ ਵਿੱਚ ਆਪਾਂ ਇੱਕ ਲੰਬਾ ਲੰਬਾ ਵੀ ਡੰਡਾ ਜਿਹਾ ਬਣਾ ਲੈਣਾ ਵਾ, ਤੇ ਉਹਨਾਂ ਦੇ ਵਿੱਚ ਆਪਾਂ ਦੋ ਦੋ ਡੰਡੇ ਜਿਹੜੇ ਬਣਾਉਣੇ ਨੇ ਉਹ ਨਿੱਕੇ ਬਣਾਉਣੇ ਨੇ, ਠੀਕ ਹੈ। ਆ ਦੇਖੋ, ਇਦਾਂ ਕਰਕੇ ਸਾਡਾ ਪੂਰਾ ਡਿਜ਼ਾਈਨ ਡਰਾ ਹੋ ਜਾਏਗਾ। ਓਕੇ ਜੀ। ਤੇ ਇਹਦੇ ਵਿੱਚ ਹੁਣ ਦੇਖੋ, ਆਪਾਂ ਸੈਂਟਰ ਦੇ ਵਿੱਚ ਪਹਿਲਾਂ ਆਪਾਂ ਇੱਕ ਮੋਤੀ ਲਗਾਉਂਦੇ ਆ, ਤੇ ਸੂਈ ਆਪਾਂ ਉਹ ਲੈਣੀ ਜਿਹੜੀ ਸਾਡੇ ਮੋਤੀਆਂ ਦੇ ਤੇ ਜਿਹੜੇ ਵੀ ਆਪਾਂ ਜੋ ਵੀ ਸਮਾਨ ਲੈਣਾ ਉਹਦੇ ਵਿੱਚੋਂ ਦੀ ਆਹ ਚੀਜ਼ ਜਿਹੜੀ ਮਗਰਲੀ ਨੱਕੇ ਵਾਲੀ ਇਹ ਲੰਘ ਸਕੇ। ਉਹ ਪਹਿਲਾਂ ਹੀ ਤੁਸੀਂ ਵੇਖ ਲਿਓ ਜਦੋਂ ਤੁਸੀਂ ਮਟੀਰੀਅਲ ਵਗੈਰਾ ਲੈ ਕੇ ਆਓਗੇ, ਤੇ ਸੂਈ ਵੀ ਬਿਲਕੁਲ ਬਰੀਕ ਪਿੱਛੋਂ ਜਿਹੜੀ ਆ ਉਹ ਲੈ ਕੇ ਆਇਓ ਤਾਂ ਕਿ ਆਸਾਨੀ ਦੇ ਨਾਲ ਲੰਘ ਜੇ। ਇਦਾਂ ਕਰਕੇ ਪਹਿਲਾਂ ਆਪਾਂ ਧਾਗਾ ਪੱਕਾ ਕਰ ਲੈਣਾ। ਉਸ ਤੋਂ ਬਾਅਦ ਵਿੱਚ ਆਪਾਂ ਇੱਕ ਲਵਾਂਗੇ ਪਰਲ, ਤੇ ਪਰਲ ਨੂੰ ਇਹਦੇ ਵਿੱਚ ਆਪਾਂ ਇਦਾਂ ਕਰਕੇ ਤੇ ਲਗਾ ਦਾਂਗੇ, ਠੀਕ ਹੈ। ਆ ਦੇਖੋ, ਇਦਾਂ ਕਰਕੇ ਆਪਾਂ ਇੱਕ ਪਰਲ ਲਗਾ ਦੇਣਾ ਤੇ ਇਹਦੇ ਲਾਗੋਂ ਹੀ ਆਪਾਂ ਸੂਈ ਫੇਰ ਕੱਢ ਲੈਣੀ ਆ। ਇਹਦੇ ਵਿੱਚ ਤੁਸੀਂ ਗੋਲ ਪਰਲ ਯੂਜ਼ ਕਰਿਓ, ਮੇਰੇ ਲਾਗੇ ਇੱਥੇ ਗੋਲ ਪਰਲ ਹੈ ਨਹੀਂ ਕੋਈ ਵੀ, ਮੈਂ ਤਾਂ ਕਰਕੇ ਇਹ ਵਾਲਾ ਯੂਜ਼ ਕੀਤਾ। ਤੇ ਇਹ ਤੋਂ ਬਾਅਦ ਵਿੱਚ ਆਪਾਂ ਤਿੰਨ ਮੋਤੀ ਲੈਣੇ ਨੇ ਇਹ ਵਾਲੇ, ਠੀਕ ਹੈ। ਇਦਾਂ ਕਰਕੇ ਤਿੰਨ ਮੋਤੀ ਆਪਾਂ ਸੂਈ ਦੇ ਵਿੱਚ ਪਾ ਲੈਣੇ ਆ, ਠੀਕ ਹੈ ਜੀ। ਤੇ ਇਹਦੇ ਅੱਗੇ ਆਪਾਂ ਪਾਉਣਾ ਵਾ ਇੱਕ ਸੀਕੁਐਂਸ, ਇੱਕ ਆਪਾਂ ਸੀਕੁਐਂਸ ਯੂਜ਼ ਕਰਾਂਗੇ। ਆ ਦੇਖੋ, ਤਿੰਨ ਮੋਤੀ ਤੇ ਇੱਕ ਸੀਕੁਐਂਸ। ਹੁਣ ਨਾ ਇਹਨੂੰ ਲੰਬੀ ਡੰਡੀ ਦੇ ਉੱਤੇ ਆਪਾਂ ਇਦਾਂ ਕਰਕੇ ਰੱਖ ਕੇ ਵੇਖ ਲੈਣਾ ਤੇ ਕਿੱਥੇ ਕੁ ਜੀ ਸਾਡੇ ਜਿਹੜੇ ਵੀ ਮੋਤੀ ਨੇ ਉਹਨਾਂ ਦਾ ਸਾਈਜ਼ ਜਿਹੜਾ ਕਿੱਥੋਂ ਤੱਕ ਆਉਣ ਡਿਆ ਕੱਪੜੇ ਦੇ, ਤੇ ਜਿੱਥੋਂ ਤੱਕ ਆਉਣ ਡਿਆ ਉੱਥੋਂ ਆਪਾਂ ਸੂਈ ਨੂੰ ਥੱਲੇ ਲੈ ਜਾਣਾ। ਹਾਂਜੀ, ਆਹ ਦੇਖੋ, ਇਦਾਂ ਦਾ ਇੱਕ ਤੁਹਾਡੇ ਕੋਲੋਂ ਡਿਜ਼ਾਈਨ ਰੈਡੀ ਹੋਣ ਦਾ ਬਣਾ, ਠੀਕ ਹੈ। ਆਹ ਦੇਖੋ, ਤਿੰਨ ਮੋਤੀ ਆ ਤੇ ਇਹਦੇ ਥੱਲੇ ਇੱਕ ਸੀਕੁਐਂਸ ਆ। ਤੇ ਸਾਈਜ਼ ਜਿਹੜਾ ਲੈ ਕੇ ਆਓਗੇ ਤੁਸੀਂ ਬਿਲਕੁਲ ਬਰੀਕ ਲੈ ਕੇ ਆਇਓ ਮੋਤੀਆਂ ਦਾ। ਫਿਰ ਤੋਂ ਆਪਾਂ ਸੇਮ ਹੀ ਤਰੀਕਾ, ਤਿੰਨ ਮੋਤੀ ਤੇ ਇੱਕ ਸੀਕੁਐਂਸ, ਇੱਧਰ ਸਾਹਮਣੇ ਵਾਲੇ ਦੇ ਉੱਤੇ ਆਪਾਂ ਇਹਨੂੰ ਲਗਾ ਦੇਣਾ।
ਇਹ ਮੈਂ ਵਾਈਟ ਕਲਰ ਦੇ ਨਾਲ ਮੈਂ ਤਾਂ ਦੱਸ ਰਹੀ ਹਾਂ ਤਾਂ ਕਿ ਥੋੜਾ ਨਾ ਡਾਰਕ ਹੋ ਜਾਏਗਾ ਤੇ ਜ਼ਿਆਦਾ ਪਤਾ ਲੱਗੇਗਾ ਇਹਦਾ। ਤੇ ਵਿੱਚ ਗੋਲਡਨ ਉਦਾਂ ਹੀ ਵਾਈਟ ਕਲਰ ਦਾ ਪਰਲ ਪਹਿਲਾਂ ਯੂਜ਼ ਕੀਤਾ ਤੇ ਇਹਦੇ ਵਿੱਚ ਮੈਂ ਗੋਲਡਨ ਪਰਲ ਤਾਂ ਕਰਕੇ ਯੂਜ਼ ਕੀਤਾ ਕਿ ਆਹ ਜਿਹੜਾ ਥੋੜਾ ਨਾ ਡਿਜ਼ਾਈਨਿੰਗ ਜੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਲੱਭ ਜੇਗੀ ਕਿ ਕਿੱਦਾਂ ਦੀ ਬਣਦੀ ਹੈ, ਉਹ ਥੋੜੀ ਵਿੱਚ ਸੋਹਣਾ ਲੱਗੇਗਾ, ਸ਼ਾਈਨ ਕਰਦਾ। ਪਹਿਲਾਂ ਆਪਾਂ ਆਹਮੋ ਸਾਹਮਣੀਆਂ ਜਿਹੜੀਆਂ ਵਾ ਚਾਰ, ਉਹਨਾਂ ਨੂੰ ਆਪਾਂ ਕੰਪਲੀਟ ਕਰਾਂਗੇ, ਉਸ ਤੋਂ ਬਾਅਦ ਵਿੱਚ ਆਪਾਂ ਦੂਜੀ ਵੱਲ ਜਾਵਾਂਗੇ, ਵਿੱਚ ਵਾਲੀਆਂ ਵੱਲ। ਇੱਥੇ ਪਾ ਲੈਣਾ ਆਪਾਂ, ਠੀਕ ਹੈ। ਆਹ ਦੇਖੋ, ਇਦਾਂ ਕਰਕੇ ਬਣ ਗਿਆ ਨਾ ਸਿਤਾਰਾ ਜਿਹੜਾ, ਇਹ ਬਿਲਕੁਲ ਥੱਲੇ ਲੱਗ ਗਿਆ ਕੱਪੜੇ ਦੇ ਨਾਲ ਤੇ ਮੋਤੀ ਜਿਹੜੇ ਆ ਉਹ ਉੱਤੇ ਉੱਤੇ ਆ ਗਏ ਆ।
ਜੇ ਇਹ ਡਿਜ਼ਾਈਨ ਤੁਸੀਂ fandy silk ਦੇ ਉੱਤੇ ਬਣਾਓਗੇ ਤੇ ਬਹੁਤ ਵਧੀਆ ਲੱਗੇਗਾ, ਬਹੁਤ ਟ੍ਰੈਂਡਿੰਗ 'ਚ ਆ।
ਹਾਂਜੀ, ਆ ਦੇਖੋ ਜੀ, ਇਹ ਲਾਸਟ ਵਾਲਾ ਤੇ ਇੱਦਾਂ ਸਾਡਾ ਇਹ ਫਲਾਵਰ ਬਣ ਕੇ ਤੇ ਹੁਣ ਸਾਡਾ ਇਹ ਵਾਲਾ ਰੈਡੀ ਹੋ ਗਿਆ। ਹਾਂਜੀ, ਆ ਦੇਖੋ ਜੀ, ਇਹ ਇਦਾਂ ਦਾ ਬਣ ਕੇ ਰੈਡੀ ਹੁੰਦਾ ਹੈ। ਤੇ ਇਦਾਂ ਤੁਸੀਂ ਆਪਣੇ ਸੂਟਾਂ ਦੇ ਉੱਤੇ ਛੋਟੀ ਛੋਟੀ ਬੂਟੀ ਬਣਾ ਕੇ ਤੇ ਫਲਾਵਰ ਰੈਡੀ ਕਰ ਸਕਦੇ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। Thanks for watching.